ਕਿਸ ਦੀ ਨਜ਼ਰ ਲੱਗੀ ਪੰਜਾਬ ਤੋਂ, ਕੋਈ ਤਾਂ ਅਰਜ਼ ਗੁਜ਼ਾਰੋ, ਮੇਰੇ ਇਸ ਰੰਗਲੇ ਪੰਜਾਬ ਤੋਂ ਆ ਕੇ ਮਿਰਚਾਂ ਵਾਰੋ। ਇਹ ਰੰਗਲੇ ਤੋਂ ਕੰਗਲਾ ਹੋ ਗਿਆ ਪੰਜਾਬ, ਇਹਦੇ ਤੋਂ ਕੋਈ ਤਾਂ ਮਿਰਚਾਂ ਵਾਰੋ। ਪੰਜਾਬ ਦੇ ਹਾਲਾਤ ਮਾੜੇ ਨੇ, ਇੱਥੇ ਆ ਕੇ ਕੋਈ ਤਾਂ ਅਰਜ਼ ਗੁਜ਼ਾਰੋ। ਸਰਦਾਰ ਜੀ, ਕਿੰਨੇ ਕੁ ਪੱਥਰ ਲਾਉਂਗੇ? ਇਹ ਰਾਹੋਂ ਰੋਡ ਪੱਥਰਾਂ ਵਾਲਾ ਹੋ ਜਾਣਾ।
ਕਮ ਸੇ ਕਮ ਪੱਥਰ ਲਾ ਕੇ ਕੁਝ ਬਚਾ ਤਾਂ ਹੋਊਗਾ।
ਸਰਦਾਰ ਜੀ, ਕਿੱਥੇ ਕਿੱਥੇ ਲਾਉਂਗੇ?
ਰੋਜ਼ ਗਿਰਦੇ ਆ। ਮੈਂ ਖੁਦ ਰੋਜ਼ ਇੱਥੋਂ ਸ਼ਿਮਲਾਪੁਰੀ ਤੋਂ ਜੌਬ ਕਰਦੀ ਹਾਂ, ਇੱਥੋਂ ਰੋਜ਼ ਜਾਂਦੀ ਆ, ਕੋਈ ਨਾ ਕੋਈ ਡਿੱਗਿਆ ਹੁੰਦਾ ਆ। ਉਹਨਾਂ ਨੂੰ ਅਕਲ ਨਹੀਂ ਹੈਗੀ, ਸਰਕਾਰ ਬਹਿ ਕੇ ਬਸ ਪੈਸੇ ਖਾ ਰਹੀ ਆ।
ਗੰਦ ਪਾਇਆ ਤੇ ਨਾਲੇ ਗਵਰਨਮੈਂਟ ਨੇ ਗੰਦ ਪਾਇਆ ਭਾਜੀ।
ਇੱਥੇ ਸਾਡੀ ਗੱਡੀ ਪਲਟ ਗਈ ਸੀ ਪਰਸੋਂ।
ਲੋਕ ਕਿਸ ਤਰੀਕੇ ਦੇ ਨਾਲ ਲੋਕ ਡਿੱਗ ਰਹੇ ਨੇ, ਇੱਧਰ ਦੇਖੋ ਕਿਸ ਤਰੀਕੇ ਨਾਲ ਫਸ ਰਹੇ ਨੇ, ਡਿੱਗ ਰਹੇ ਨੇ, ਫਸ ਰਹੇ ਨੇ, ਪਲਟ ਰਹੇ ਨੇ।
ਜਦੋਂ ਵੀ ਮੀਂਹ ਪੈਂਦਾ ਇਹਦਾ ਆਹੀ ਬੁਰਾ ਹਾਲ ਆ। ਇਹ ਇਕੱਲੇ ਜੈਨ ਕਲੋਨੀ ਦੀ ਗੱਲ ਨਹੀਂ ਹੈਗੀ, ਸਰਬਣਾ ਪਾਰਕ, ਚੁੰਗੀ, ਸਾਰੇ ਪਾਸੇ ਦੀ ਦੇਖੋ ਪਾਣੀ ਦਾ ਆਹੀ ਬੁਰਾ ਹਾਲ ਰਹਿੰਦਾ।
ਇਹ ਰਾਹੋਂ ਰੋਡ ਨੂੰ ਦੇਖ ਕੇ ਤਰਸ ਆ ਰਿਹਾ ਜਾਂ ਲੋਕਾਂ ਨੂੰ ਦੇਖ ਕੇ ਤਰਸ ਆਉਣਾ ਚਾਹੀਦਾ?
ਰੋਡ ਨੂੰ ਦੇਖ ਕੇ ਤਰਸ ਆ ਰਿਹਾ ਵੀਰੇ, ਦੇਖੋ ਤੁਸੀਂ ਹਾਲਾਤ ਕੈਸੇ ਹਾਲਾਤ।
ਇਹ ਹਾਲਾਤ ਨੇ ਰਾਹੋਂ ਰੋਡ ਦੇ। v news bharat ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਦੋਸਤ ਰੋਹਿਤ ਅਰੋੜਾ। ਪਹੁੰਚੇ ਆ ਜਿਹੜਾ ਕਿ ਰਾਹੋਂ ਰੋਡ ਦੇ ਉੱਤੇ ਜੈਨ ਕਲੋਨੀ ਦੇ ਬਾਹਰ ਲੋਕ ਕਿਸ ਹਾਲਾਤ ਤੁਸੀਂ ਦੇਖ ਸਕਦੇ ਹੋ। ਇਹ ਹਾਲਾਤ ਤੇ ਵੀਰ ਜੀ ਆਏ ਨੇ, ਵੀਰ ਜੀ ਨਾਲ ਵੀ ਗੱਲ ਕਰਾਂਗੇ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ?
ਵਧੀਆ ਵੀਰ ਜੀ, ਜਿਹੜੇ ਹਾਲਾਤ ਰਾਹੋਂ ਰੋਡ ਦੇ, ਲੋਕਾਂ ਨੇ ਇਸ ਏਰੀਆ ਦੇ ਵਿੱਚ ਕੋਠੀਆਂ ਲਿੱਤੀਆਂ, ਸੋਚ ਸਮਝ ਕੇ ਲੋਕ ਰਹਿ ਰਹੇ। ਜੈਨ ਕਲੋਨੀ, ਭਾਗਿਆ ਹੋਮਸ ਵਾਸਤੇ ਇੰਕਲੇਵ, ਰਸਤਾ ਤਾਂ ਕੱਢਤਾ, ਪਰ ਹਾਲਾਤ ਨਹੀਂ ਸਮਝ ਆ ਰਹੇ।
ਭਾਜੀ, ਹਾਲਾਤ ਬਹੁਤ ਬੁਰੇ ਨੇ। ਅਸੀਂ ਸਨ 75 ਜਿੱਥੇ ਲੁਧਿਆਣੇ ਸ਼ਹਿਰ 'ਚ ਰਹਿ ਰਹੇ ਹਾਂ, ਅਸੀਂ ਰਾਹੋਂ ਰੋਡ ਕਦੀ ਚੱਜ ਨਾਲ ਬਣੀ ਨਹੀਂ ਦੇਖੀ ਹੈਗੀ। ਜੇ ਬਣਦੀ ਆ, ਨਾਲ ਹੀ 6 ਮਹੀਨੇ ਬਾਅਦ ਕੋਈ ਨਾ ਕੋਈ ਪੱਟਣ ਆ ਜਾਂਦਾ, ਮੁੜ ਕੇ ਸੈੱਟ ਨਹੀਂ ਹੁੰਦਾ ਹੈਗਾ। ਜਦੋਂ ਵੀ ਮੀਂਹ ਪੈਂਦਾ ਇਹਦਾ ਆਹੀ ਬੁਰਾ ਹਾਲ ਆ। ਇਹ ਇਕੱਲੇ ਜੈਨ ਕਲੋਨੀ ਦੀ ਗੱਲ ਨਹੀਂ ਹੈਗੀ, ਸਰਬਣਾ ਪਾਰਕ, ਚੁੰਗੀ, ਸਾਰੇ ਪਾਸੇ ਦੀ ਦੇਖੋ ਪਾਣੀ ਦਾ ਆਹੀ ਬੁਰਾ ਹਾਲ ਰਹਿੰਦਾ।
ਭਾਜੀ, ਹਾਲਾਤ ਕਿੱਦਾਂ ਸੁਧਰਨਗੇ? ਕੌਣ ਸੁਧਾਰੇਗਾ ਇਹਨਾਂ ਨੂੰ? ਕਿਉਂਕਿ ਪੰਜਾਬ ਰੰਗਲਾ ਪੰਜਾਬ ਸੀ, ਗੰਦਗੀ ਦੇ ਵਿੱਚ, ਪੂਰੇ ਭਾਰਤ ਦੀ ਗੰਦਗੀ ਦੇ ਵਿੱਚ ਪੰਜਾਬ ਨੂੰ ਦੂਸਰਾ ਨੰਬਰ ਦੇ ਦਿੱਤਾ ਗਿਆ ਹੈ।
ਭਾਜੀ, ਵੋਟਰ ਨੂੰ ਸੂਝਵਾਨ ਹੋਣਾ ਚਾਹੀਦਾ ਵਾ, ਕਿਹੜੀਆਂ ਸਰਕਾਰਾਂ ਕੰਮ ਕਰਨ ਵਾਲੀਆਂ, ਕਿਹੜੀਆਂ ਨਹੀਂ ਹੈਗੀਆਂ, ਇਹ ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ ਆ। ਹੁਣ ਦੇਖਿਆ ਹੁਣ ਤੁਹਾਡੇ ਤੇ ਵੀ ਛਿੱਟੇ ਮਾਰ ਕੇ ਚਲੇ ਗਈ ਹੈ ਗੱਡੀ।
ਕਿਉਂਕਿ ਭਾਜੀ, ਛਿੱਟੇ ਦਾ ਦੇਖੋ, ਚਲੋ ਮੇਰੇ ਤੇ ਤਾਂ ਹੁਣ ਪੈ ਰਹੇ ਆ। ਲੋਕਾਂ ਨੇ ਮੰਦਰ ਜਾਣਾ ਹੁੰਦਾ ਹੈ, ਬੱਚਿਆਂ ਨੇ ਸਕੂਲ ਜਾਣਾ ਹੁੰਦਾ ਹੈ, ਉੱਥੇ ਟੋਆ ਐਡਾ ਵੱਡਾ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਸਾਹਮਣੇ ਹਾਲਾਤ ਦਿਖਾਏ ਜਾਣ, ਜਿਹੜਾ ਰਸ਼ ਲੱਗ ਰਿਹਾ ਹੈ ਇੱਥੇ। ਕੋਈ ਰਸ਼ ਲੱਗਣ ਦਾ ਜਿਹੜਾ ਕਾਰਨ ਹੈ, ਪਾਣੀ, ਪਾਣੀ ਦੇ ਵਿੱਚ ਟੋਏ, ਟੋਏ ਦੇ ਵਿੱਚ ਫਸੇ ਲੋਕ, ਇਹ ਕਿਸ ਦੀ ਦੇਣ ਹੈ? ਜੋ ਕਿ v news bharat ਤੁਹਾਨੂੰ ਕਹਿੰਦਾ ਗਿਆ, ਤੁਹਾਨੂੰ ਸਮਝਾਉਂਦਾ ਰਿਹਾ ਕਿ ਸੱਚ ਤੁਹਾਨੂੰ ਪਲ ਪਲ ਦਾ ਦਿਖਾਵਾਂਗੇ ਇੱਥੇ ਕੀ ਹਾਲਾਤ ਨੇ। ਇੱਕ ਉਹ ਜਿੱਥੇ ਪੱਥਰ ਦਿਖ ਰਹੇ ਨੇ, ਥੋੜਾ ਜ਼ੂਮ ਕਰਕੇ ਦਿਖਾਇਆ ਜਾਵੇ, ਉਹ ਦੇਖੋ, ਉਹ ਦੇਖੋ ਕਿਸ ਤਰੀਕੇ ਦੇ ਨਾਲ ਹਾਲਾਤ ਹੈ। ਖੱਡੇ ਨੇ, ਖੱਡੇ ਤੋਂ ਬਾਹਰ ਪੱਥਰ ਰੱਖੇ ਹੋਏ ਨੇ। ਕੋਈ ਪਰਿਵਾਰ ਪਾਣੀ ਦੇ ਵਿੱਚ ਖੱਡੇ ਨੇ ਜਿਹੜੇ ਉਹ ਦਿਖਣਗੇ ਨਹੀਂ, ਜ਼ਰੂਰ ਉਸ ਪਰਿਵਾਰ ਨੂੰ ਜਿਹੜੀ ਸੱਟ ਫੇਟ ਲੱਗ ਸਕਦੀ ਹੈ। ਪਰ ਇਹ ਵੀ ਕਿਤੇ ਨਾ ਕਿਤੇ ਚੀਜ਼ਾਂ ਜਿਹੜੀਆਂ ਹੈ ਗਲਤ ਹੈ, ਇਹ ਵੀ ਚੀਜ਼ਾਂ ਗਲਤ ਹੈ। ਜਿਹੜਾ ਕਿ ਕਿਹਾ ਜਾਂਦਾ ਹੈ ਕਿ ਜਗਾੜੂ ਰੇੜੇ ਜਿਹੜੇ ਆ ਬੰਦ ਕਰ ਦਿੱਤੇ ਗਏ ਨੇ, ਪਰ ਕਿਤੇ ਨਾ ਕਿਤੇ ਬੇਧੜਕ ਚੱਲ ਰਹੇ ਨੇ।
ਚੱਲ ਰਹੇ, ਚੱਲ ਰਹੇ, ਚੱਲ ਰਿਹਾ ਸਰ, ਕੋਈ ਰੋਕ ਟੋਕ ਨਹੀਂ ਹੈਗੀ, ਤਾਂ ਕਾਰਪੋਰੇਸ਼ਨ ਨੂੰ ਦੇਖਣਾ ਚਾਹੀਦਾ।
ਪਰ
ਮੇਨ ਚੀਜ਼ ਇੱਥੇ ਸੀਵਰੇਜ ਦੀਆਂ ਜਿਹੜੀਆਂ ਪਾਈਪਾਂ ਨੇ, ਉਹ ਵੀ ਬਹੁਤ ਛੋਟੀਆਂ ਨੇ। ਇੰਨੇ ਸਾਲ ਹੋ ਗਏ ਚੇਂਜ ਹੋ ਕੇ, ਹੋਣੀ ਚਾਹੀਦੀਆਂ ਐਡੇ ਹਿਸਾਬ ਦੀਆਂ ਪਾਈਪਾਂ ਹੋਣੀ ਚਾਹੀਦੀਆਂ ਤਾਂ ਕਿ ਬੰਦਾ ਵਿੱਚ ਦੀ ਨਿਕਲ ਸਕੇ। ਹੁਣ ਸਫਾਈ ਕਰਮਚਾਰੀ ਆ ਵਿਚਾਰੇ, ਉਹ ਵੀ ਕੀ ਕਰਨ?
ਜਿਵੇਂ ਕਿ ਇੱਕ ਸਾਡੇ ਮਾਤਾ ਜੀ ਖੜੇ ਨੇ ਜਾਣ ਵਾਸਤੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਜਿਹੜੇ ਕਿ ਮਾਤਾ ਜੀ ਪਹਿਲਾਂ ਚੁੰਨੀ ਉੱਪਰ ਕਰਿਓ, ਆਪਣੀ ਚੁੰਨੀ ਉੱਪਰ ਕਰਿਓ, ਗੰਦੀ ਹੋ ਰਹੀ ਹੈ। ਮਾਤਾ ਜੀ, ਤੁਸੀਂ ਇੱਥੇ ਖੜੇ ਹੋ, ਰਾਹੋਂ ਰੋਡ ਦੇ ਹਾਲਾਤ ਇਹ ਕਿਹੋ ਜਿਹੇ ਹੋ ਗਏ?
ਬਹੁਤ ਖਰਾਬ ਹੈ ਜੀ। ਦੇਖੋ, ਸੀਵਰੇਜ ਦਾ ਹੀ ਪਾਣੀ ਆ, ਕਿੰਨਾ ਗੰਦਾ ਪਾਣੀ ਹੈ।
ਮਾਤਾ ਜੀ, ਨਹਾਉਣ ਤੋਂ ਬਾਅਦ ਮੰਦਿਰ ਜਾਣ ਦਾ ਕੋਈ ਫਾਇਦਾ ਹੋ ਸਕਦਾ ਇਸ ਪਾਣੀ 'ਚ?
ਬਿਲਕੁਲ ਨਹੀਂ।
ਸੀਗੇ ਜਿਹੜੇ ਕਿ ਸਾਡੇ ਬਜ਼ੁਰਗ, ਸਾਡੇ ਸਿਆਣੇ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਕਿਸ ਤਰੀਕੇ ਦੇ ਨਾਲ ਜੇ ਉਹਨਾਂ ਨੇ ਆਟੋ ਚੜ੍ਹਨਾ ਹੋਵੇ ਜਾਂ ਕਿਤੇ ਸਕੂਲ ਦੇ ਬੱਚਿਆਂ ਨੇ ਜਾਣਾ ਹੋਵੇ, ਪਰ ਉੱਥੇ ਉਹ ਖੱਡੇ ਏਡਾ ਵੱਡਾ ਹੈ ਕਿ ਕਿਸੇ ਦੀ ਜਾਨ ਜਾ ਸਕਦੀ ਹੈ। ਕਿ ਇੱਥੇ ਦਾ ਜਿਹੜਾ ਨੁਕਸਾਨ, ਇੱਕ ਸਰਦਾਰ ਜੀ ਕੁਝ ਕਹਿਣਾ ਚਾਹੁੰਦੇ, ਉਹਨਾਂ ਦੇ ਨਾਲ ਗੱਲ ਕਰਾਂਗੇ।
ਉਹ ਬੰਦਾ ਡਿੱਗਿਆ ਇੱਥੇ, ਗੰਦ ਪਾਇਆ ਆਪਣੇ ਨਾਲ ਗਵਰਨਮੈਂਟ ਨੇ, ਗਵਰਨਮੈਂਟ ਨੇ ਗੰਦ ਪਾਇਆ ਭਾਜੀ।
ਅੰਕਲ, ਇਹ ਗਵਰਨਮੈਂਟ ਨੂੰ ਲਿਆਉਣ 'ਚ ਵੀ ਸਾਡੇ ਹੀ ਹੱਥ ਨੇ ਲੋਕ,
ਆਪਣੇ ਹੱਥ ਨੇ ਭਾਜੀ, ਆਪਣੇ ਹੱਥ, ਆਪਾਂ ਬੇਵਕੂਫ ਹੈਗੇ ਆ ਭਾਜੀ।
ਕਿ ਲੋਕ ਤੁਸੀਂ ਦੇਖ ਸਕਦੇ ਹੋ ਇਸ ਏਰੀਏ ਦਾ ਕੀ
ਭਾਜੀ, ਸ਼ਾਮ ਨੂੰ ਆਇਓ, ਇੱਥੇ ਮੀਂਹ ਪੈ ਜਾਵੇ, ਸਾਡੇ ਆਰਡਰ ਰਿਜੈਕਟ ਹੋ ਜਾਂਦੇ ਨੇ ਸਾਰੇ ਹੀ, ਸਾਡੇ ਪੈਸੇ ਮਰਦੇ ਨੇ ਬਾਊ ਜੀ।
ਜਿਹੜਾ ਕਿ ਪਰਿਵਾਰ ਪਾਲਣ ਵਾਸਤੇ ਕੰਮ ਤੇ ਨਿਕਲਿਆ, ਪਰ ਵਿਚਾਰੇ ਦਾ ਜਿਹੜਾ ਵਹੀਕਲ ਹੈ ਪਲਟ ਗਿਆ, ਉਹਦਾ ਨੁਕਸਾਨ ਵੀ ਹੋਇਆ ਹੋਏਗਾ। ਕਿ ਵੀਰੇ, ਇਹ ਰਾਹੋਂ ਰੋਡ ਨੂੰ ਦੇਖ ਕੇ ਤਰਸ ਆ ਰਿਹਾ ਜਾਂ ਲੋਕਾਂ ਨੂੰ ਦੇਖ ਕੇ ਤਰਸ ਆਉਣਾ ਚਾਹੀਦਾ?
ਰਾਹੋਂ ਰੋਡ ਨੂੰ ਦੇਖ ਕੇ ਤਰਸ ਆ ਰਿਹਾ ਵੀਰੇ। ਦੇਖੋ ਤੁਸੀਂ ਹਾਲਾਤ, ਕੈਸੇ ਹਾਲਾਤ।
ਬਹੁਤ ਜ਼ਿਆਦਾ ਬੁਰੇ ਹਾਲ ਰਾਹੋਂ ਰੋਡ ਦੇ ਵੀਰੇ। ਅੰਨਾ।
ਭਾਜੀ, ਬੱਚਿਆਂ ਦੇ ਨਾਲ ਜਾ ਰਹੇ ਹੋ, ਰੋਡ ਤੇ ਸੇਫ ਹੋ? ਆਹ ਵਹੀਕਲ ਜਿਹੜਾ ਪਲਟ ਗਿਆ, ਜੇ ਇਹ 'ਚ ਪਰਿਵਾਰ ਬੈਠਾ ਹੁੰਦਾ, ਕਿਸੇ ਦੇ ਜੀਅ ਦੇ ਸੱਟਾਂ ਲੱਗ ਜਾਂਦੀਆਂ, ਕੌਣ ਜ਼ਿੰਮੇਦਾਰ ਹੈ? ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਜੀ ਨੂੰ ਕਹਾਂਗਾ ਇੱਕ ਵਾਰੀ ਮਾਰ ਕੇ ਦਿਖਾਇਆ ਜਾਵੇ ਕਿ ਜੇ ਪਰਿਵਾਰ ਇਹਦੇ 'ਚ ਹੁੰਦਾ। ਇਹ ਹਾਲਾਤ ਨੇ ਰਾਹੋਂ ਰੋਡ ਦੇ, ਇਹ ਹਾਲਾਤ ਰਾਹੋਂ ਰੋਡ ਦੇ ਨੇ।
ਆ ਹੁਣੀ 15 ਮਿੰਟ ਪਹਿਲਾਂ ਅਸੀਂ ਇੱਥੇ ਦੋ ਆਟੋ ਪਲਟਾਏ ਨੇ।
ਜ਼ੂਮ ਮਾਰਿਆ ਜਾਵੇ, ਵਿਚਾਰਾ ਦੇਖੋ ਈ ਰਿਕਸ਼ਾ ਫਸਿਆ, ਉਹਦਾ ਜਿਹੜਾ ਰਿਕਸ਼ਾ ਹੈ ਕਿਸ ਤਰੀਕੇ ਦੇ ਨਾਲ ਫਸਿਆ ਹੋਇਆ ਹੈ। ਜ਼ੋਰ ਲਾ ਰਿਹਾ ਮੈਂ ਜਾਊਂਗਾ, ਜ਼ੋਰ ਲਾ ਰਿਹਾ ਮੈਂ ਪਾਣੀ 'ਚ ਜਾਊਂਗਾ, ਕੋਈ ਦਿੱਕਤ ਨਹੀਂ।
ਹੋਣਾ ਕੀ ਹੈ, ਅਸੀਂ ਤਾਂ ਜਿਹੜੀ ਪੰਜਾਬ ਸਰਕਾਰ ਦੀ ਮਕਾਨ ਦੇ ਰਹੇ ਆ।
ਅੱਛਾ ਜੀ।
ਕਿਉਂਕਿ ਅੜੇ ਅੜੇ ਗੱਡੇ ਪਏ ਨੇ, ਕੋਈ ਵੀ ਨਹੀਂ ਇੱਥੋਂ ਬੰਦਾ ਬਚ ਕੇ ਜਾਂਦਾ। ਪਤਾ ਨਹੀਂ ਵੇਖੋ ਉਹਨਾਂ ਨੂੰ ਕਿ ਰਾਹੋਂ ਰੋਡ ਤੇ ਆਪ ਇੱਕ ਵਾਰੀ ਗੱਡੀ ਕੱਢ ਕੇ ਦਿਖਾਣ।
ਨਹੀਂ ਵੱਡੇ
ਮੈਂ ਪੰਜਾਬ ਦੀ ਤਾਂ ਗੱਲ ਦੂਰ ਦੀ ਰਹਿ ਗਈ, ਪਹਿਲਾਂ ਸਾਡੇ ਰਾਹੋਂ ਰੋਡ ਤੇ ਦੇਖੋ, ਇੱਥੋਂ ਦਾ ਹੀ ਹਾਲ ਇੰਨਾ ਕਿ ਲੁਧਿਆਣੇ ਦਾ ਕਿ ਜਿੱਥੇ ਜਿਨ੍ਹਾਂ ਨੂੰ ਉਹਨਾਂ ਨੇ ਇਹ ਕਿਹਾ ਸੀ ਕਿ ਇਹਨੂੰ ਅਸੀਂ ਉਹ ਬਣਾ ਰਹੇ ਆ, ਸਮਰਾਟ ਸਿਟੀ ਬਣਾ ਰਹੇ ਆ, ਤੇ ਇਹ ਸਮਰਾਟ ਸਿਟੀ ਆ ਜਿੱਥੇ ਅੜੇ ਅੜੇ ਗੱਡੇ ਪਏ ਹੋਏ ਨੇ, ਇੱਥੋਂ ਲੰਘਣਾ ਔਖਾ ਹੋ ਗਿਆ।
ਸਮਾਰਟ ਸਿਟੀ,
ਨਾ ਇੱਥੇ ਐਮਐਲਏ ਕੋਈ ਆਵੇ, ਨਾ ਇੱਥੇ ਕੋਈ ਦੂਜਾ ਆਵੇ। ਅਸੀਂ ਤਾਂ ਇਹ ਆਮ ਆਦਮੀ ਪਾਰਟੀ ਦੀ ਮਕਾਨ ਦੇ ਰਹੇ ਆ।
ਮਾਤਾ ਜੀ
ਗਲਤੀ ਕਰ ਬੈਠੇ ਆਮ ਆਦਮੀ ਪਾਰਟੀ ਸਰਕਾਰ।
ਸਾਡਾ ਸੀੜੇ ਰੋਡ ਦਾ ਜਲੂਸ ਨਿਕਲਿਆ ਬਸ ਸੀੜੇ ਰੋਡ ਦਾ।
ਰੋਡ ਤੇ ਆ ਕੇ
ਡਿਸਕਾਂ ਹਿੱਲ ਗਈਆਂ, ਮੋਟਰ ਟੁੱਟ ਗਿਆ।
ਝੰਡੀਆਂ ਲੈ ਲੈ ਕੇ ਨਾਅਰੇਬਾਜ਼ੀ ਕੀਤੀ ਇਹਨਾਂ ਦੀ। ਇਹ ਸਾਡਾ ਹਾਲ ਹੋ ਰਿਹਾ।
ਦੇਖ ਸਕਦੇ ਹੋ ਵਿਚਾਰੇ ਜਿਹੜੇ ਕਿ ਜਾਣ ਵਾਸਤੇ ਲੋਕ ਫਸ ਰਹੇ ਨੇ ਕਿਸ ਤਰੀਕੇ ਦੇ ਨਾਲ। ਭਾਈ, ਕੀ ਹਾਲਾਤ ਨੇ?
ਘਰ ਕੇ ਟੈਂਪੂ ਤੇ ਆਏ ਆ, ਸਾਡਾ ਮੋਟਰਸਾਈਕਲ ਬੰਦ ਹੋ ਗਿਆ।
ਦੋ ਚਾਰ ਬੰਦੇ ਮਰਦੇ ਨਹੀਂ ਨਾ ਇੱਥੇ, ਉਹਨਾਂ ਚਿਰ ਦਾ ਕੋਈ ਹੱਲ ਨਹੀਂ।
ਤੇ ਉਹਨਾਂ ਦਾ ਕੀ ਜਾਏਗਾ ਭਾਈ? ਜਿਨ੍ਹਾਂ ਦੇ ਪਰਿਵਾਰ ਦੇ ਜੀ ਜਾਂਦੇ ਆ, ਦੁੱਖ ਉਹਨਾਂ ਨੂੰ ਹੁੰਦਾ। ਸਰ, ਜਿਸ ਪਰਿਵਾਰ ਨਾਲ ਹੋਇਆ ਹੁੰਦਾ ਉਹਨਾਂ ਨੂੰ ਪਤਾ ਹੁੰਦਾ ਦੁੱਖ ਕੀ ਹੁੰਦਾ।
ਭਾਜੀ, 50 ਸਾਲ ਹੋ ਗਏ, ਇਹੀ ਹਾਲ ਹੈ ਇੱਥੇ। ਬਰਸਾਤ ਬਾਅਦ ਚ ਆਉਂਦੀ ਆ, ਪਾਣੀ ਪਹਿਲਾਂ ਖੜਾ ਹੁੰਦਾ।
ਇਹ ਦੇਖੋ ਜੀ, ਹਜੇ ਕੱਲ ਇੱਥੇ ਬੱਚੇ ਮੋਟਰਸਾਈਕਲ ਤੇ ਜਾ ਰਹੇ ਨੇ, ਪਿੱਛੇ ਬੱਚੇ ਦੋ ਬੈਠੇ ਨੇ, ਇੱਥੇ ਵਿੱਚ ਆ ਕੇ ਡਿੱਗੀ ਆ ਗੁੱਡੀਆ, ਉਹਦੇ ਕੱਪੜੇ ਵੀ ਸਾਰੇ ਖਰਾਬ ਹੋ ਗਏ, ਉਹਦਾ ਬੁਰਾ ਹਾਲ ਹੋ ਗਿਆ। ਇਹ ਬਦਲਾਅ ਹੈ ਸਾਡੇ ਪੰਜਾਬ ਦਾ। ਕਹਿੰਦੇ ਪੰਜਾਬ ਸਿਟੀ ਬਣਾਉਣਾ। ਪਹਿਲੀ ਗੱਲ, ਜ਼ਮੀਨਾਂ ਨੂੰ ਐਕਵਾਇਰ ਕਰਨ ਜੋਗੇ ਇਹਨਾਂ ਕੋਲ ਪੈਸੇ ਹੈ ਨੇ, ਰਾਹੋਂ ਰੋਡ ਬਣਾਉਣ ਜੋਗੇ ਪੈਸੇ ਹੈ ਨਹੀਂ। ਤੁਸੀਂ ਇਹ ਜਾ ਕੇ ਦੇਖੋ, ਇੱਕ ਇੱਕ ਥਾਂ ਤੇ ਥਾਂ ਥਾਂ ਤੇ ਇਹਨਾਂ ਕੋਲ ਟਾਕੀਆਂ ਲਾਉਣ ਜੋਗੇ ਵੀ ਪੈਸਾ ਹੈ ਨਹੀਂ। ਉਹ ਫੋਕੀਆਂ ਫੜਾਂ ਮਾਰੀ ਜਾਂਦੇ ਨੇ ਇਹ ਸਾਡੇ।
ਨਦੀ ਹੋਈ ਪਈ ਆ ਰਾਹੋਂ ਰੋਡ ਤੇ ਕਿਸੇ ਤੇ ਵੀ।
ਭਾਈ
ਇੱਥੇ ਸਾਡੀ ਗੱਡੀ ਪਲਟ ਗਈ ਸੀ ਪਰਸੋਂ।
ਲੋਕ ਇਸ ਤਰੀਕੇ ਦੇ ਨਾਲ ਲੋਕ ਡਿੱਗ ਰਹੇ ਨੇ। ਇੱਧਰ ਦੇਖੋ ਕਿਸ ਤਰੀਕੇ ਨਾਲ ਫਸ ਰਹੇ ਨੇ, ਡਿੱਗ ਰਹੇ ਨੇ, ਫਸ ਰਹੇ ਨੇ, ਪਲਟ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਅੱਜ ਟੋਏ ਦੇ ਕੋਲ ਆ ਕੇ ਖੜ ਗਏ ਨੇ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਇਹ ਦੇਖ ਸਕਦੇ ਹੋ। ਸਰਦਾਰ ਜੀ, ਕਿੰਨੇ ਕੁ ਪੱਥਰ ਲਾਉਂਗੇ? ਇਹ ਰਾਹੋਂ ਰੋਡ ਪੱਥਰਾਂ ਵਾਲਾ ਹੋ ਜਾਣਾ।
ਕਮ ਸੇ ਕਮ ਪੱਥਰ ਲਾ ਕੇ ਕੁਝ ਬਚਾ ਤਾਂ ਹੋਊਗਾ।
ਸਰਦਾਰ ਜੀ, ਕਿੱਥੇ ਕਿੱਥੇ ਲਾਉਂਗੇ?
ਹੁਣ ਜੀ ਆਪਣੇ ਤਾਂ ਫਰਜ਼ ਨਿਭਾ ਰਹੇ ਜੀ।
ਨਹੀਂ, ਮੈਂ ਸਰਦਾਰ ਜੀ ਕਿੱਥੇ ਕਿੱਥੇ ਲਾਉਂਗੇ? ਇੱਕ ਜਗ੍ਹਾ ਤੇ ਟੋਵਾ ਹੋਵੇ, ਪੱਥਰ ਲਾ ਦੂੰਗੇ, ਉਹ ਪੂਰੀ ਰਾਹੋਂ ਰੋਡ ਤੇ ਹੀ ਟੋਏ ਭਰੇ ਪਏ ਨੇ।
ਇਹ ਤਾਂ ਜੀ ਹੁਣ ਸਰਕਾਰ ਨੂੰ ਦੇਖੋ ਜੀ ਆਉਣਾ ਚਾਹੀਦਾ, ਦੇਖਣਾ ਚਾਹੀਦਾ ਆ ਕੇ।
ਇੱਕ ਮੁੰਡੇ ਦੀਆਂ ਜਿਹੜੀਆਂ ਦੋਨੇ ਲੱਤਾਂ ਦੇ ਉੱਤੇ ਸੱਟਾਂ ਲੱਗੀਆਂ ਹੋਈਆਂ, ਉਹ ਵਿਅਕਤੀ ਜਿਹੜਾ ਮੈਨੂੰ ਬੁਲਾ ਰਿਹਾ ਆ, ਇੱਧਰ ਧਿਆਨ ਨਾਲ, ਇੱਧਰ ਨੂੰ ਕੱਟ ਕੇ, ਪਰਲੀ ਸਾਈਡ ਨੂੰ ਕੱਟ ਕੇ ਆਉਣ ਦੋ। ਬੰਦਾ ਬੁਲਾ ਰਿਹਾ, ਪਾਣੀ ਗੰਦਾ ਹੈ, ਕੋਈ ਗੱਲ ਨਹੀਂ। ਜਿੱਥੇ ਲੋਕ ਇਸ ਦਿੱਕਤ ਦਾ ਸਾਹਮਣਾ ਕਰਦੇ ਆ, ਜੇ ਰੋਹਿਤ ਅਰੋੜਾ ਕਰ ਲੇਗਾ।
ਕਿੱਦਾਂ ਜੀ?
ਐਕਸੀਡੈਂਟ ਹੋ ਗਿਆ, ਖੱਡੇ 'ਚ ਬਾਈਕ ਪਲਟ ਗਿਆ ਦੋਨੇ ਪੈਰ।
ਆਹ ਦੇਖ ਸਕਦੇ ਹੋ ਕਿ ਇਹ ਨੌਜਵਾਨ ਜਿਹੜੇ ਕੱਲ ਡਿੱਗੇ ਆ, ਇਹਨਾਂ ਦੋਨਾਂ ਦੀਆਂ ਲੱਤਾਂ ਦੇ ਸੱਟਾਂ ਲੱਗੀਆਂ। ਇਹ ਸੱਟਾਂ ਕਹਿੰਦੇ ਇੱਥੇ ਇੱਕ
ਇਕੱਠਾ ਹੋ ਜਾਂਦਾ। ਡੇਲੀ ਤੁਸੀਂ, ਮੈਂ ਕਹਿੰਦਾ 10 ਮਿੰਟ ਖੜੋ, ਪਤਾ ਨਹੀਂ ਕਿੰਨੇ ਟੈਂਪੂ ਬੈਟਰੀ ਵਾਲੇ ਪਲਟਦੇ ਇੱਥੇ।
ਜਿਵੇਂ ਕਿ ਅਸੀਂ ਤਾਂ ਦੇਖਿਆ, ਸ਼ੂਟ ਵੀ ਕੀਤਾ ਹੈ। ਇੱਕ ਉਹ ਦਿਖਾਇਓ, ਇੱਕ ਹੋਰ ਫਸਿਆ ਹੋਇਆ ਹੈ, ਇੱਕ ਹੋਰ ਫਸਿਆ ਹੋਇਆ ਹੈ। ਜਿਵੇਂ ਕਿ ਰਾਹੋਂ ਰੋਡ ਦੇ ਹੈ, ਲੋਕ ਕੰਮਕਾਰ ਰਾਹੋਂ ਰੋਡ ਤੇ ਨਹੀਂ ਕਰ ਸਕਦੇ। ਸਰਦਾਰ ਦੇ ਇਸ਼ਾਰੇ ਹੈ, ਜਿਵੇਂ ਕਿ ਲੰਘ ਰਹੇ ਨੇ, ਪਰ ਡਰ ਤੇ ਖੋਫ, ਸੂਰਜ ਜੀ, ਡਰ ਤੇ ਖੋਫ ਪੂਰਾ ਹੈ ਕਿ ਇਹ ਬਦਲਾਅ ਤੁਸੀਂ ਦੇਖਦੇ ਹੋ v news bharat, ਇਹਦੇ ਤੇ ਸੱਚ ਤੇ ਪੱਖ ਤੁਹਾਡੇ ਸਾਹਮਣੇ ਰੱਖਿਆ ਜਾਊਗਾ। ਕਮੈਂਟਾਂ ਥਾਣੀ ਜ਼ਰੂਰ ਦੱਸਿਓ।